Lucky goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈ। ਬੀਤੇ ਕੁਝ ਦਿਨਾਂ ਤੋਂ Lucky goldsmith ਆਪਣੇ ਟਰੈਕਟਰ ਨੂੰ ਤਿਆਰ ਕਰਦਾ ਪਿਆ ਸੀ ਸਟੰਟ ਕਰਨ ਲਈ ਤੇ ਅੱਜ ਟਰੈਕਟਰ ਜਿਹੜਾ ਕਿ ਰੈਡੀ ਹੋ ਗਿਆ ਸੀ ਤੇ ਜਿਸ ਤੋਂ ਬਾਅਦ Lucky goldsmith ਨੇ ਜਦੋਂ ਪਹਿਲੀ ਵਾਰ ਸਟੰਟ ਕੀਤਾ, ਸਕਰੀਨ ਉੱਪਰ ਚੱਲਦੀ ਤੁਸੀਂ ਵੀਡੀਓ ਦੇਖ ਸਕਦੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਕਿ ਜਦੋਂ Lucky goldsmith ਦਾ ਟਰੈਕਟਰ ਨੀਚੇ ਡਿੱਗਿਆ, ਜਦੋਂ ਪਿੱਛੋਂ ਟਰੈਕਟਰ ਦੇ ਲੱਗੇ ਹੋਏ ਡੈਕ ਦਾ ਜ਼ਿਆਦਾ ਵਜ਼ਨ ਹੋਣ ਕਰਕੇ ਥੱਲੋਂ ਸਾਰੇ ਟਰੈਕਟਰ ਦੇ ਤੇੜਾਂ ਆ ਗਈਆਂ। ਤੁਸੀਂ ਸਕਰੀਨ ਉੱਪਰ ਚੱਲਦੀ ਵੀਡੀਓ ਦੇਖ ਸਕਦੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਕਿ ਵੱਡੇ ਟਾਇਰਾਂ ਕੋਲੋਂ ਸਾਰਾ ਟਰੈਕਟਰ ਜਿਹੜਾ ਕਿ ਉਹ ਤੇੜਾਂ ਪਾ ਗਿਆ। ਬਹੁਤ ਵੱਡਾ ਨੁਕਸਾਨ ਹੋਇਆ Lucky goldsmith ਤੇ। Lucky goldsmith ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਵੀ ਸ਼ੇਅਰ ਕੀਤੀ, ਜਿਹਦੇ ਵਿੱਚ ਲੱਕੀ ਨੇ ਲਿਖਿਆ ਕਿ ਸਾਨੂੰ ਤਾਂ ਨਜ਼ਰ ਹੀ ਲੱਗ ਗਈ ਕਿਸੇ ਦੀ, ਮਾੜਾ ਟਾਈਮ ਪੁੱਛ ਕੇ ਨਹੀਂ ਆਉਂਦਾ, ਸਭ ਪਾਸਿਓਂ ਧੱਕਾ ਹੋਈ ਜਾਂਦਾਗਾ। Lucky goldsmith ਆਪਣੇ ਇਸ ਨੁਕਸਾਨ ਨੂੰ ਲੈ ਕੇ ਬਹੁਤ ਸੀਰੀਅਸ ਆ, ਬਹੁਤ ਵੱਡਾ ਨੁਕਸਾਨ ਹੋਇਆ Lucky goldsmith ਦਾ। ਬਾਕੀ ਜੋ ਜੋ Lucky goldsmith ਨੂੰ ਪਿਆਰ ਸਪੋਰਟ ਕਰਦੇ ਨੇ, ਕਮੈਂਟ ਬਾਕਸ ਦੇ ਵਿੱਚ ਉਸ ਨੂੰ ਹੌਸਲਾ ਜ਼ਰੂਰ ਦਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।